ਅੰਮ੍ਰਿਤਸਰ ਤੇ ਇਸਲਾਮਾਬਾਦ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਨੂਰੇ ਸ਼ਾਹ ਕਲੋਨੀ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਪਰਿਵਾਰ ਦੇ ਹਾਲਾਤ ਵੀ ਵੇਖ ਸਕਦੇ ਹੋ ਕਿ ਕੀ ਹਾਲਾਤ ਨੇ ਉਸ ਪਰਿਵਾਰ ਦੇ। ਜੀ ਹਾਂ, ਨੂੰਹ ਅਤੇ ਸੱਸ ਦੋਨੋਂ ਵਿਧਵਾ ਹਨ, ਛੋਟੇ-ਛੋਟੇ ਬੱਚੇ ਹਨ। ਉਹਨਾਂ ਦੀ ਪਰਵਰਿਸ਼ ਦੇ ਲਈ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਜਿਹੜਾ ਹੈ ਉਹ ਕਿਵੇਂ ਘਰ ਚਲਾ ਰਹੇ ਨੇ, ਜਾਂ ਤਾਂ ਉਹ ਜਾਣਦਾ ਹੈ ਜਾਂ ਉਹਨਾਂ ਦਾ ਰੱਬ ਜਾਣਦਾ ਹੈ। ਜੀ ਹਾਂ, ਇੱਕ ਛੱਤ ਦੇ ਥੱਲੇ ਕਿਵੇਂ ਇੰਨੇ ਮੈਂਬਰ ਰਹਿ ਰਹੇ ਨੇ, ਆਓ ਗੱਲਬਾਤ ਕਰਕੇ ਜਾਣਦੇ ਹਾਂ। ਤੇ ਦੋਸਤੋ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਇਹ ਵੀਡੀਓ ਕਿਸੇ ਦਾ ਭਲਾ ਕਰ ਸਕਦੀ ਹੈ। ਦਾਨੀ ਸੱਜਣਾਂ ਤੱਕ ਇਹ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਪਹੁੰਚਾ ਦਿਓ, ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ। ਆਓ ਗੱਲਬਾਤ ਕਰਦੇ ਹਾਂ ਕਿ ਕਿਵੇਂ ਜਿਹੜਾ ਹੈ ਪਤੀ ਅਤੇ ਪੁੱਤਰ ਦੀ ਮੌਤ ਤੋਂ ਬਾਅਦ ਇੱਕ ਮਾਂ ਨੇ ਆਪਣਾ ਦਿਲ ਬੰਨ੍ਹਿਆ ਤੇ ਕਿਵੇਂ ਉਸ ਘਰ ਨੂੰ ਅੱਗੇ ਲੈ ਕੇ ਗਏ। ਆਓ ਇਹ ਸਾਰੀ ਕਹਾਣੀ ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਬਣੇ ਨੇ।
ਮੈਂ ਅੰਮ੍ਰਿਤਸਰ ਤੋਂ, ਇਸਲਾਮਾਬਾਦ ਤੋਂ ਬੋਲ ਰਹੀ ਹਾਂ। ਜੀ, ਜੀ। ਨੂਰੇ ਸ਼ਾਹ ਤੋਂ। ਮੈਂ ਮਤਲਬ ਕਿ ਮੇਰੇ ਬੇਟਾ ਸੀਗਾ, ਉਹ ਵੀ ਪੂਰਾ ਹੋ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਮੇਰੀ ਕੋਈ ਹੈਲਪ ਕੀਤੀ ਜਾਵੇ, ਕਿਉਂਕਿ ਮੇਰੀਆਂ ਛੋਟੀਆਂ ਛੋਟੀਆਂ ਦੋ ਬੱਚੀਆਂ ਵੀ ਆ ਉਹਨਾਂ ਦੀਆਂ, ਇੱਕ 6 ਸਾਲ ਦੀ ਆ ਤੇ ਇੱਕ 8 ਸਾਲ ਦੀ ਆ। ਹਾਂਜੀ। ਤੇ ਅਸੀਂ ਬਹੁਤ ਮੁਸ਼ਕਲ ਦੋਵੇਂ ਨੂੰਹ ਸੱਸ ਬਹੁਤ ਮੁਸ਼ਕਲ ਗੁਜ਼ਾਰਾ ਕਰਦੀਆਂ ਵਾਂ। ਅੱਛਾ ਜੀ। ਕੋਈ ਸਾਡਾ ਭੈਣ ਭਰਾ ਨਹੀਂ ਹੈਗਾ ਵਾ ਕੋਈ ਸਾਥ ਦੇਣ ਵਾਲਾ, ਕੋਈ ਸਾਡਾ ਬੱਚਾ ਨਹੀਂ ਹੈਗਾ। ਇੱਕ ਮੇਰਾ ਬੇਟਾ ਵਾ, ਉਹ 28 ਸਾਲ ਦਾ ਵਾ ਤੇ ਉਹ ਵੀ ਕੁਛ ਨਹੀਂ ਕਰਦਾ, 9 ਸਾਲ ਹੋ ਗਏ ਉਹਨੂੰ ਵੀ ਮੈਂਟਲ ਅਪਸੈਟ ਹੈਗਾ ਵਾ। ਅੱਛਾ ਜੀ। ਹਾਂਜੀ, ਤੇ ਮੈਂ ਬਹੁਤ ਮੁਸ਼ਕਲ, ਮੈਨੂੰ ਆਪੋ ਹੀ ਪ੍ਰੋਬਲਮ ਆ ਸ਼ੂਗਰ ਦੀ, ਹਾਰਟ ਦੀ, ਤੇ ਮੈਂ ਬਹੁਤ ਜ਼ਿਆਦਾ ਹੀ ਮਤਲਬ ਕਿ ਦਵਾਈਆਂ ਵੀ ਖਾ ਕੇ ਤੇ ਮੈਂ ਆਪਣਾ ਟਾਈਮ ਪਾਸ ਕਰਦੀ ਹਾਂ। ਪਰ ਬਹੁਤ ਮੁਸ਼ਕਲ ਵੀ ਮੇਰੇ ਮਤਲਬ ਕਿ ਭੈਣ ਭਰਾ ਵੀ ਕੋਈ ਸਾਥ ਨਹੀਂ ਦਿੰਦੇ ਆ ਤੇ ਕੋਈ ਨਾ ਬੱਚਾ ਹੀ ਦੇ ਰਿਹਾ ਵਾ, ਕਿਉਂਕਿ ਜਿਹੜਾ ਬੱਚਾ ਠੀਕ ਹੈਗਾ ਉਹਦੀ ਆਪਣੀ ਬੜੀ ਮੁਸ਼ਕਲ, ਕਹਿੰਦਾ 6-7 ਹਜ਼ਾਰ ਨਾਲ ਮੇਰਾ ਕਿੱਥੇ ਗੁਜ਼ਾਰਾ ਹੁੰਦਾ ਵਾ। ਜੀ, ਜੀ, ਜੀ। ਤੇ ਆਪਾਂ ਉਹਨੂੰ ਕਹਿੰਦੇ ਵੀ ਨਹੀਂ ਹੈਗੇ ਕੁਛ ਵੀ, ਵੀ ਸਾਨੂੰ ਕੋਈ ਖਰਚਾ ਦਿਓ, ਕਿਉਂਕਿ ਉਹਦੇ ਕੋਲ ਤੇ ਆਪ 5-7 ਹਜ਼ਾਰ ਰੁਪਈਆ ਤੇ ਉਹਦੀ ਇੱਕ ਬੇਟੀ ਆ, ਉਹ ਵੀ 6 ਸਾਲ ਦੀ ਉਹਦੀ ਬੇਟੀ ਵੀ। ਜੀ। ਤੇ ਮੇਰੀ ਨਾ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਜਿਹੜੇ ਜਿਹੜੇ ਮੇਰੇ ਵੇਖ ਰਹੇ ਆ, ਮੇਰੀ ਜ਼ਰੂਰ ਹੈਲਪ ਕਰਨ, ਕਿਉਂਕਿ ਮੈਂ ਤਾਂ ਕੱਲ੍ਹ ਅੱਜ ਹੈਗੀ ਆ, ਕੱਲ੍ਹ ਨਹੀਂ ਹੈਗੀ, ਪਰ ਜਿਹੜੀ ਮੇਰੀ ਨੂੰਹ ਹੈਗੀ ਆ, ਜੇ 28 ਸਾਲ ਦੀ ਆ, ਉਹਦੀ ਜ਼ਿੰਦਗੀ ਬਹੁਤ ਲੰਮੀ ਆ, ਉਹ ਕਿਸ ਤਰ੍ਹਾਂ ਗੁਜ਼ਾਰਾ ਕਰੂਗੀ? ਉਹਦੇ ਪੇਕੇ ਮਾਪੇ ਵੀ ਬਹੁਤ ਗਰੀਬ ਹੈਗੇ ਆ, ਉਹ ਵੀ ਹੈਲਪ ਨਹੀਂ ਕਰ ਸਕਦੇ। ਜੀ, ਜੀ। ਹਾਂਜੀ।
ਮੈਂ ਚਾਹਾਂਗਾ ਆਂਟੀ, ਆਪਣਾ ਤੁਸੀਂ ਨਾਮ ਵੀ ਜ਼ਰੂਰ ਦੱਸਿਓ। ਹਾਂਜੀ। ਤੇ ਤੁਹਾਡੇ ਪਤੀ ਨੂੰ ਕੀ ਗੱਲ ਹੋਈ ਸੀ, ਬੱਚੇ ਨੂੰ ਕੀ ਗੱਲ ਹੋਈ ਸੀ, ਇਹ ਵੀ ਜ਼ਰੂਰ ਦੱਸਿਓ ਜੀ।
ਬੇਟੇ ਮੇਰੇ ਨੂੰ ਤੇ ਪਤੀ ਮੇਰੇ ਨੂੰ ਤੇ ਇੱਕਦਮ ਅਟੈਕ ਹੋ ਗਿਆ। ਹਾਂਜੀ। ਤੇ ਬੇਟੇ ਨੂੰ ਵੀ ਮੇਰੇ ਕੋਲ ਹੀ ਪਏ ਨੂੰ ਅਟੈਕ ਹੋ ਗਿਆ 3 ਸਾਲਾਂ ਬਾਅਦ, ਮੇਰੇ ਆਦਮੀ ਤੋਂ ਬਾਅਦ। ਅੱਛਾ ਜੀ। ਚਲੋ ਮੈਂ ਆਪਣੇ ਬੇਟੇ ਦੇ ਸਿਰ ਤੇ ਤੇ ਬਹੁਤ ਹੌਸਪੀਟਲ ਲੱਗਾ ਸੀ, ਕੱਕੜ ਹੌਸਪੀਟਲ। ਹਾਂਜੀ। ਤੇ ਚਲੋ 10-12 ਹਜ਼ਾਰ ਲਿਆਂਦਾ ਸੀ, ਬੜਾ ਸੋਹਣਾ ਗੁਜ਼ਰ ਗੁਜ਼ਾਰਾ ਹੋ ਜਾਂਦਾ ਸੀਗਾ। ਹਾਂਜੀ। ਤੇ ਹੁਣ ਉਹ ਵੀ ਤੇ ਆਪਣੇ ਪਾਪਾ ਤੋਂ ਬਾਅਦ 3 ਸਾਲ ਬਾਅਦ ਪੂਰਾ ਹੋ ਗਿਆ। ਅੱਛਾ ਜੀ। ਕਿਉਂਕਿ ਹੁਣ ਉਹਦੀਆਂ ਬੱਚੀਆਂ ਵੀ ਆ, ਮੈਂ ਉਹਨਾਂ ਨੂੰ ਛੱਡ ਵੀ ਨਹੀਂ ਸਕਦੀ ਤੇ ਨਾ ਉਹਨਾਂ ਨੂੰ ਕਿਤੇ ਭੇਜ ਸਕਦੀ ਆ। ਜੀ। ਕਿਉਂਕਿ ਮੈਂ ਬਹੁਤ, ਮੇਰੀ ਜ਼ਿੰਦਗੀ ਜਿਹੜੀ ਹੋਰ ਔਖੀ ਹੋ ਗਈ ਆ, ਕਿਉਂਕਿ ਮੈਂ ਹੁਣ 55 ਸਾਲ ਦੀ ਤੇ ਮੈਂ ਹੈਗੀ ਆ।
ਗਾਂਹ ਗਾਂਹ ਮੇਰੇ ਕੋਲ ਹੁਣ ਭਾਂਡੇ ਮਾਂਜੇ ਜਾਂਦੇ ਆ। ਹੁਣ ਵਹੁਟੀ ਵੀ ਭਾਂਡੇ ਮਾਂਜਦੀ ਆ ਤੇ ਮੈਂ ਵੀ ਮਾਂਜਦੀ ਆ, ਤੇ ਆਪਣਾ ਟਾਈਮ ਪਾਸ ਬਹੁਤ ਮੁਸ਼ਕਲ ਗੁਜ਼ਾਰਾ ਹੁੰਦਾ ਬੇਟਾ।
ਜੀ, ਜੀ। ਤਾਂ ਆਂਟੀ, ਕਿੰਨੇ ਸਾਲ ਤੁਹਾਡੀ ਉਮਰ ਹੈ ਤੇ ਕਿੰਨੇ ਘਰਾਂ ਦਾ ਕੰਮ ਜਿਹੜਾ ਹੈ ਉਹ ਤੁਹਾਨੂੰ ਕਰਨਾ ਪੈ ਰਿਹਾ, ਤੇ ਕਿੰਨਾ ਤੁਸੀਂ ਦੱਸ ਰਹੇ, ਇੰਨੀ ਉਮਰ ਦੇ ਵਿੱਚ ਘਰਾਂ ਦਾ ਕੰਮ ਕਿਵੇਂ ਹੁੰਦਾ ਹੋਵੇਗਾ ਜੀ?
ਬਹੁਤ ਮੁਸ਼ਕਲ ਹੁੰਦਾ ਜੀ। ਮੈਂ ਚਾਰ ਪੰਜ ਘਰਾਂ ਦਾ ਮੈਂ ਕਰਦੀ ਆ ਤੇ ਚਾਰ ਪੰਜ ਘਰਾਂ ਦਾ ਮੇਰੀ ਨੂੰਹ ਕਰਦੀ ਆ। ਅੱਛਾ ਜੀ। ਹਾਂਜੀ। ਤੇ ਬਹੁਤ ਮੁਸ਼ਕਲ, ਦਿੰਦੇ ਕਿੰਨੇ ਸਾਰਾ 500-600 ਰੁਪਈਆ ਤੇ ਦਿੰਦੇ ਇੱਕ ਕੰਮ ਦਾ।
ਜੀ, ਜੀ।
ਤੇ ਕਿੰਨਾ ਕੁ ਕੋਈ 3-4 ਹਜ਼ਾਰ ਰੁਪਏ ਦਾ ਉਹ ਕਰ ਲੈਂਦੀ, 3-4 ਹਜ਼ਾਰ ਦਾ ਮੈਂ ਕਰ ਲੈਂਦੀ। ਅੱਛਾ ਜੀ। ਤੇ ਇਹਦੇ ਵਿੱਚ ਸਾਡਾ ਬਹੁਤ ਮੁਸ਼ਕਲ ਗੁਜ਼ਾਰਾ ਹੁੰਦਾ।
ਅੱਛਾ ਜੀ। ਹਾਂਜੀ। ਤਾਂ ਘਰ ਦੇ ਹਾਲਾਤ ਕਿਹੋ ਜਿਹੇ ਨੇ ਫਿਰ? ਰੋਟੀ ਦਾ ਕਿਵੇਂ ਚੱਲਦਾ ਹੈ ਫਿਰ, ਕਿੱਦਾਂ ਇੰਨੇ ਘੱਟ ਪੈਸਿਆਂ ਦੇ ਵਿੱਚ, ਬੱਚੀਆਂ ਵੀ ਨੇ ਛੋਟੀਆਂ ਛੋਟੀਆਂ, ਕਿਵੇਂ ਚੱਲਦਾ ਹੈ ਗੁਜ਼ਾਰਾ?
ਸਾਨੂੰ ਨਾ ਉਹ ਕੰਮ ਵਾਲੇ ਹੀ, ਜਿੱਦਾਂ ਅਸੀਂ ਗਏ ਆ, ਸਾਨੂੰ ਸਬਜ਼ੀ ਭਾਜੀ, ਕਿਸੇ ਵੇਲੇ ਕੋਈ ਆਟੇ ਦੀ ਮਦਦ ਕਰ ਦਿੰਦੇ ਆ, ਕਿਸੇ ਵੇਲੇ ਸਬਜ਼ੀ ਭਾਜੀ ਦੀ ਵੀ ਤੁਸੀਂ ਲੈ ਜਾਓ, ਬਣੀ ਪਈ ਆ, ਤੇ ਤੁਸੀਂ ਆਪਣਾ ਟਾਈਮ ਪਾਸ ਕਰ ਲਓ। ਕਿਉਂਕਿ ਬੱਚੀਆਂ ਵੀ ਪੜ੍ਹਦੀਆਂ ਵਾ, ਇੰਨੇ ਕੁ ਦੇ ਵਿੱਚ ਕਿੱਥੇ ਗੁਜ਼ਾਰਾ ਹੋਣਾ ਵਾ, ਕਿਉਂਕਿ ਬੇਟਾ ਵੀ ਬਿਮਾਰ ਆ, ਮੈਂ ਵੀ ਬਿਮਾਰ ਆ। ਤੇ ਜਿਹੜੀਆਂ ਇਹ ਬੱਚੀਆਂ ਵਾ, ਇਹ ਵੀ ਛੋਟੀਆਂ ਵਾ, ਬਹੁਤ ਛੋਟੀਆਂ, ਇਹ ਵੀ ਢਿੱਲੀਆਂ ਮੱਠੀਆਂ ਹੀ ਰਹਿੰਦੀਆਂ ਵਾ। ਵੀ ਬਹੁਤ ਮੁਸ਼ਕਲ ਗੁਜ਼ਾਰਾ ਹੁੰਦਾ ਵਾ, ਬਹੁਤ ਮੁਸ਼ਕਲ, ਹਾਂਜੀ। ਟਾਈਮ ਪਾਸ ਇੱਕ ਟਾਈਮ ਖਾ ਲਈ ਦੀ ਆ ਚਲੋ, ਤੇ ਦੂਜੇ ਟਾਈਮ ਲੂਣ ਨਾਲ ਵੀ ਖਾ ਲਈ ਦੀ ਆ। ਹਾਂਜੀ।
ਆਂਟੀ, ਤੁਸੀਂ ਇੱਕ ਛੱਤ ਦੇ ਥੱਲੇ ਕਿੰਨੇ ਮੈਂਬਰ ਜਿਹੜੇ ਉਹ ਰਹਿ ਰਹੇ, ਗੁਜ਼ਾਰਾ ਕਰ ਰਹੇ?
ਇਸ ਛੱਤ ਥੱਲੇ ਪੰਜ ਜਣੇ ਰਹਿ ਰਹੇ ਆ।
ਅੱਛਾ ਜੀ।
ਹਾਂਜੀ, ਪੰਜ ਜਣੇ ਆ। ਦੋ ਮੇਰੀਆਂ ਪੋਤਰੀਆਂ, ਨੂੰਹ ਆ, ਇੱਕ ਮੇਰਾ ਬੇਟਾ ਜਿਹੜਾ ਥੋੜ੍ਹਾ ਡਿਪਰੈਸ਼ਨ ਚ ਆ।
ਅੱਛਾ ਜੀ।
ਹਾਂਜੀ, ਤੇ ਅਸੀਂ ਬਹੁਤ ਮੁਸ਼ਕਲ ਗੁਜ਼ਾਰਾ ਕਰਦੇ ਇੱਕ ਕਮਰੇ ਦੇ ਵਿੱਚ, ਹਾਂਜੀ।
ਤੇ ਜਿਹੜੇ ਤੁਹਾਡੀ ਨੂੰਹ ਹੈ, ਤੁਸੀਂ ਤਾਂ ਉਹ ਵੀ ਵਿਧਵਾ ਹੀ ਨੇ ਮਤਲਬ?
ਹਾਂਜੀ, ਉਹ ਵੀ ਵਿਧਵਾ ਜੀ, ਹਾਂਜੀ।
ਕਿੰਨੇ ਸਾਲ ਹੋ ਗਏ ਇਹਨਾਂ ਨੂੰ?
ਉਹਨਾਂ ਨੂੰ ਅੱਜ 9 ਮਹੀਨੇ ਹੋ ਗਏ ਉਹਨਾਂ ਨੂੰ ਵਿਧਵਾ ਨੂੰ। ਮੈਨੂੰ 4 ਸਾਲ ਹੋ ਗਏ।
ਅੱਛਾ, ਤੁਹਾਨੂੰ 4 ਸਾਲ।
ਹਾਂਜੀ, ਮੇਰੀ ਨੂੰਹ ਨੂੰ ਮਤਲਬ ਅਪ੍ਰੈਲ ਚ ਪੂਰਾ ਹੋਇਆ ਮੇਰਾ ਬੇਟਾ। ਹਾਂਜੀ, 24 ਅਪ੍ਰੈਲ।
ਇਹ ਹਾਲਾਤਾਂ ਦੇ ਵਿੱਚ ਫਿਰ ਆਂਟੀ ਕੋਈ ਤੁਹਾਡਾ ਰਿਸ਼ਤੇਦਾਰ, ਮਾਤਾ ਜੀ, ਕੋਈ ਬੌੜਿਆ ਹੋਵੇ, ਜਿਸ ਨੇ ਕਿਸੇ ਨੇ ਤੁਹਾਡੀ ਕੋਈ ਹੈਲਪ ਕੀਤੀ ਹੋਵੇ?
ਨਹੀਂ ਜੀ, ਕੋਈ ਹੈਲਪ ਨਹੀਂ।
ਵੀ ਤੁਸੀਂ ਆ ਕੇ, ਕਿਸੇ ਨੇ ਪੁੱਛਿਆ ਹੋਵੇ ਵੀ ਆਹ ਇਹਨਾਂ ਹਾਲਾਤਾਂ 'ਚ ਰਹਿ ਰਹੇ?
ਨਾ ਜੀ, ਮੇਰਾ ਭਰਾ ਸੀਗਾ ਲੁਧਿਆਣੇ, ਨਾ ਉਹਨਾਂ ਨੇ ਸਾਨੂੰ ਪੁੱਛਿਆ, ਨਾ ਮੇਰੇ ਬੇਟੇ ਦੀ ਸ਼ਕਲ ਵੇਖਣ ਆਏ, ਨਾ ਮੇਰੇ ਆਦਮੀ ਦੀ ਸ਼ਕਲ ਵੇਖਣ ਆਏ।
ਅੱਛਾ ਜੀ।
ਮਤਲਬ ਵੜੇ ਹੀ ਨਹੀਂ ਆ ਜੀ, ਉਹਨਾਂ ਨੂੰ ਪਤਾ ਸੀ ਬਾਲਣ ਪਾਣਾ ਪੈਣਾ ਵਾ।
ਅੱਛਾ ਜੀ।
ਉਹ ਵੀ ਜਿਹੜੇ ਮੇਰੇ ਕੰਮ ਵਾਲੇ ਸੀ, ਉਹਨਾਂ ਨੇ ਸਾਡਾ ਸਾਰਾ ਬਾਲਣ ਦਾ ਵੀ ਪੈਸਾ ਦੇ ਦਿੱਤਾ, ਰੋਟੀ ਪਾਣੀ ਦਾ ਵੀ ਦੇ ਦਿੱਤਾ, ਵੀ ਚਲੋ ਵੀ ਤੁਹਾਡਾ ਗੁਜ਼ਰ ਗੁਜ਼ਾਰਾ ਹੋ ਜੇ।
ਅੱਛਾ ਜੀ।
ਜਿਹੜਾ ਰੋਟੀ ਪਾਣੀ ਦਾ ਵੀ ਖਰਚਾ ਸਾਰਾ ਸਾਡੇ ਕੰਮ ਵਾਲਿਆਂ ਨੇ ਚੁੱਕਿਆ ਸੀਗਾ।
ਅੱਛਾ ਜੀ।
ਹਾਂਜੀ, ਵੀ ਮਤਲਬ ਅਸੀਂ ਰੋਟੀ ਵੀ ਨਹੀਂ ਸੀ ਖਵਾ ਸਕਦੇ।
ਠੀਕ ਹੈ ਜੀ।
ਹਾਂਜੀ, ਬਹੁਤ ਔਖੇ ਆ, ਮਤਲਬ ਕਿ ਹੋਸਪਿਟਲ ਲੈ ਕੇ ਗਏ, ਉੱਥੇ ਵੀ 8-10 ਹਜ਼ਾਰ ਰੁਪਈਆ ਐਵੇਂ ਲੱਗ ਗਿਆ, ਮਰੇ ਨੂੰ ਅਸੀਂ ਘਰ ਲੈ ਆਏ।
ਅੱਛਾ ਜੀ।
ਹਾਂਜੀ, ਹੋਸਪਿਟਲ, ਗੁਰੂ ਨਾਨਕ ਹੋਸਪਿਟਲ ਪੂਰਾ ਹੋਇਆ ਸੀਗਾ। ਹਾਂਜੀ।
ਤੇ ਆਂਟੀ, ਹੁਣ ਜਿੰਨੇ ਵੀ ਦਾਨੀ ਸੱਜਣ ਨੇ, ਜਿਹੜੇ ਤੁਹਾਡੀ ਆਵਾਜ਼ ਨੂੰ ਸੁਣ ਰਹੇ ਨੇ, ਜਿਹੜੇ ਤੁਹਾਡੇ ਨਾਲ ਹਮਦਰਦੀ ਰੱਖਦੇ ਨੇ, ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਕਿਵੇਂ ਦੀ ਤੁਹਾਡੀ ਸਹਾਇਤਾ ਮਦਦ ਹੋ ਜਾਏ ਕਿ ਜਿਹੜੀ ਤੁਹਾਡੀ ਆਉਣ ਵਾਲੀ ਜ਼ਿੰਦਗੀ ਹੈ, ਕੁਝ ਆਉਣ ਵਾਲਾ ਸਮਾਂ, ਉਹਦੇ ਵਿੱਚ ਕਿਵੇਂ ਦੀ ਹੈਲਪ ਹੋ ਜਾਏ ਕਿ ਜਿਹੜਾ ਥੋੜ੍ਹਾ ਜਿਹਾ ਘਰ ਸੌਖਾ ਚੱਲੇ, ਕੀ ਮੰਗ ਕਰਦੇ?
ਮੈਂ ਇਹੀ ਕਹਿ ਸਕਦੀ ਹਾਂ ਵੀ ਚਲੋ ਕੋਈ ਰਾਸ਼ਨ ਹੋ ਜਾਏ ਥੋੜ੍ਹਾ ਬਹੁਤਾ, ਥੋੜ੍ਹੇ ਬਹੁਤੇ ਪੈਸਿਆਂ ਦੀ ਮਦਦ ਹੋ ਜਾਏ, ਚਲੋ ਜਿਹੜਾ ਰਾਤ ਭਰ ਗੁਜ਼ਰ ਗੁਜ਼ਾਰਾ ਉਹ, ਚਲੋ ਬੱਚੇ ਵੀ ਗਾਂਹ ਕੁੜੀਆਂ ਵੱਡੀਆਂ ਹੋਣ ਡਈਆਂ ਵਾ, ਤੇ ਚਲੋ ਉਹਨਾਂ ਨੂੰ ਕੱਪੜਾ ਵੀ ਚਾਹੀਦਾ, ਜੁੱਤੀ ਵੀ ਚਾਹੀਦੀ, ਹਰ ਚੀਜ਼ ਉਹਨੂੰ ਚਾਹੀਦੀ ਆ। ਹੁਣ ਅਸੀਂ ਤੇ ਇੱਕ ਹਿਸਾਬ ਦੀ ਰੋਟੀ ਦੇ ਸਕਦੇ ਹਾਂ ਨਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਹੋਰ ਸਾਡੇ ਕੋਲ ਇਹਨਾਂ ਬੱਚਿਆਂ ਲਈ ਕੋਈ ਵੀ ਨਹੀਂ, ਅਸੀਂ ਕੁਛ ਵੀ ਨਹੀਂ ਕਰ ਸਕਦੇ।
ਠੀਕ ਹੈ।
ਹਾਂਜੀ।
ਚਲੋ ਅਸੀਂ ਉਹਨਾਂ ਕੋਲ ਹੈਲਪ ਇਹ ਮੰਗਦੇ ਹਾਂ ਵੀ ਚਲੋ ਸਾਡਾ ਆਸਰਾ ਬਣ ਜਾਣ। ਚਲੋ ਜੇ ਚਾਰ ਦਿਨ ਜੀਣੇ ਆ ਤੇ ਚਲੋ ਕਦੇ ਚੱਜ ਦੀ ਜ਼ਿੰਦਗੀ ਜੀ ਜਾਂਗੇ। ਸਾਰੀ ਉਮਰ ਤੇ ਇੱਦਾਂ ਧੱਕੇ ਖਾਂਦਿਆਂ ਹੀ ਲੰਘ ਗਈ ਸਾਡੀ।
ਤਾਂ ਆਂਟੀ, ਤੁਸੀਂ ਆਪਣਾ ਕੋਈ ਕੰਟੈਕਟ ਨੰਬਰ ਵੀ ਬੋਲ ਦਿਓ ਤਾਂ ਜੋ ਕਿਸੇ ਨੇ ਤੁਹਾਡੀ ਹੈਲਪ ਕਰਨੀ ਹੋਵੇ ਤੇ ਤੁਹਾਡੇ ਨਾਲ ਸੰਪਰਕ ਕਰ ਸਕਣ।
ਹਾਂਜੀ, ਨੰਬਰ ਬੇਟਾ ਦੱਸ ਦਿਓ। ਹਾਂਜੀ, ਬੋਲੋ।
ਹਾਂਜੀ, ਬੋਲ ਦਿਓ। ਤੁਸੀਂ ਬੋਲ ਦਿਓ।
ਮੇਰਾ।
ਹਾਂਜੀ, 82 888 00 802।
ਹਾਂਜੀ। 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 ਇੱਕ ਵਾਰ ਫਿਰ।
ਮੇਰਾ ਨਾਮ ਮਨਪ੍ਰੀਤ ਕੌਰ ਹੈ।
ਜੀ।
ਤੇ ਇਹ ਇਲਾਕਾ ਹੈ ਅੰਮ੍ਰਿਤਸਰ ਇਸਲਾਮਾਬਾਦ, ਨੂਰੇ ਸ਼ਾਹ ਦੇ ਰਹਿਣ ਵਾਲੇ ਅਸੀਂ ਹੈਗੇ ਹਾਂ।
ਇਹ ਪਰਿਵਾਰ ਦੇ ਕੀ ਹਾਲਾਤ ਨੇ, ਤੁਹਾਡੇ ਪਤੀ ਨੂੰ ਕੀ ਗੱਲ ਹੋਈ ਸੀ, ਸਾਰਾ ਦੱਸਿਓ ਜੀ।
ਹਾਂਜੀ, ਉਹਨਾਂ ਨੂੰ ਅਟੈਕ ਹੀ ਹੋਇਆ ਸੀ।
ਅੱਛਾ ਜੀ।
ਅਟੈਕ ਹੋਇਆ ਤੇ ਅਸੀਂ ਇੱਦਾਂ ਹੀ ਹੌਸਪੀਟਲ ਲੈ ਕੇ ਗਏ ਤੇ ਕਿੰਨੇ ਹੀ ਹੌਸਪੀਟਲ ਘੁੰਮੇ ਫਿਰੇ, ਪਰ ਕਿਸੇ ਨੇ ਹੱਥ ਨਹੀਂ ਪਾਇਆ। ਫਿਰ ਗੁਰੂ ਨਾਨਕ ਹੌਸਪੀਟਲ ਲੈ ਕੇ ਗਏ। ਉੱਥੇ ਅੰਦਰ ਰਾਤੀ 12 ਵਜੇ ਤੋਂ ਲੈ ਕੇ ਦਿਨੇ 8-9 ਵਜੇ ਤੱਕ ਦਾਖਲ ਰਹੇ ਆ ਤੇ ਕੋਈ ਹੋਸ਼ ਨਹੀਂ ਆਇਆ ਉਹਨਾਂ ਨੂੰ।
ਜੀ।
ਫਿਰ ਸ਼ਾਮੀ 4 ਵਜੇ ਪਤਾ ਲੱਗਾ ਕਿ ਡੈਥ ਹੋ ਗਈ ਉਹਨਾਂ ਦੀ।
ਅੱਛਾ ਜੀ। ਤੇ ਕੀ ਇਹ ਸਮੇਂ-ਸਮੇਂ ਦੀਆਂ ਸਰਕਾਰਾਂ, ਕੀ ਇਹ ਜਿਹੜੀਆਂ ਸਮੇਂ-ਸਮੇਂ ਤੇ ਵੋਟਾਂ ਲੈਣ ਵਾਸਤੇ ਆਉਂਦੀਆਂ ਨੇ, ਇਹਨਾਂ ਨੇ ਕਦੀ ਗਰੀਬਾਂ ਦੀ ਬਾਂਹ ਨਹੀਂ ਫੜੀ ਹੈ?
ਨਹੀਂ ਭਾਜੀ, ਅਜੇ ਤੱਕ ਤਾਂ ਕੋਈ ਨਹੀਂ ਆਇਆ ਵੀ।
ਅੱਛਾ ਜੀ।
ਆਏ ਸੀ ਬਸ ਘੜੀ ਦੀ ਘੜੀ ਏਦਾਂ ਜਿੱਦਣ ਡੈਥ ਹੋਈ ਆ, ਤੇ ਉਹ ਤੋਂ ਬਾਅਦ ਚ ਕਹਿੰਦੇ ਕਰਾਂਗੇ ਤੁਹਾਡੀ ਹੈਲਪ, ਜਿੰਨਾ ਵੀ ਸਾਡੇ ਕੋਲ ਹੋ ਸਕਿਆ, ਪਰ ਅਜੇ ਤੱਕ ਕੋਈ ਬੌੜਿਆ ਨਹੀਂ। ਫਿਰ ਨਾ ਮੇਰਾ ਡੈਥ ਸਰਟੀਫਿਕੇਟ ਉਹ ਤੇ ਨਾਂ ਗਲਤ ਹੋ ਗਿਆ, ਉਹਦੇ ਬਾਰੇ ਵੀ ਅਸੀਂ ਉਹਦੇ ਕੋਲ ਗਏ, ਜੋਲੀ ਕੋਲ।
ਹਾਂਜੀ।
ਤੇ ਉਹਨਾਂ ਨੇ ਕੁਛ ਨਹੀਂ ਕੀਤਾ ਵੀ, ਕੋਈ ਸਾਡੀ ਹੈਲਪ ਨਹੀਂ ਕੀਤੀ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਦੀ ਹੁਣ ਤੁਹਾਡੇ ਘਰ ਦੀ ਜ਼ਿੰਦਗੀ ਕਿਵੇਂ ਚੱਲ ਰਹੀ ਹੈ ਵੀ ਛੋਟੇ-ਛੋਟੇ ਬੱਚੇ ਨੇ, ਘਰ ਦੇ ਹਾਲਾਤ ਕਿਹੋ ਜਿਹੇ ਨੇ, ਕਿਵੇਂ ਗੁਜ਼ਾਰਾ ਹੁੰਦਾ ਹੈ, ਕਿੰਨੇ ਘਰਾਂ ਦਾ ਕੰਮ ਤੁਸੀਂ ਕਰਦੇ ਹੋ ਤੇ ਕਿੰਨੇ ਘਰਾਂ ਦਾ ਕੰਮ ਤੁਸੀਂ ਕਰਦੇ ਹੋ ਤੇ ਉਹਨਾਂ ਪੈਸਿਆਂ ਨਾਲ ਕਿਵੇਂ ਗੁਜ਼ਾਰਾ ਹੁੰਦਾ ਹੈ?
ਭਾਜੀ, ਮੈਂ ਪੰਜਾਂ ਛੇਆਂ ਘਰਾਂ ਦਾ ਕੰਮ ਕਰਦੀ ਹਾਂ।
ਅੱਛਾ ਜੀ।
ਤੇ ਮਸਾਂ ਹੀ ਗੁਜ਼ਰ ਗੁਜ਼ਾਰਾ ਹੁੰਦਾ, ਹੁੰਦਾ ਹੀ ਨਹੀਂ ਅੱਵਲ ਤਾਂ, ਕਿਉਂਕਿ ਬੜੀ ਮੁਸ਼ਕਲ ਬੱਚਿਆਂ ਦਾ ਸਕੂਲ ਵੀ ਤੋਰਨਾ, ਖਰਚਾ ਪਾਣੀ ਸਭ ਕੁਝ ਕੱਢਣਾ ਬੜਾ ਔਖਾ ਹੋ ਜਾਂਦਾ ਵਾ।
ਹਾਂਜੀ।
ਹਾਂਜੀ।
ਤਾਂ ਕਿਵੇਂ ਦੀ ਮਦਦ, ਕਿਵੇਂ ਦੀ ਸਹਾਇਤਾ ਜਿਹਦੀ ਤੁਹਾਡੀ ਹੋਵੇ ਕਿ ਜਿਹੜੀ ਚਲੋ ਛੋਟੀਆਂ ਤੁਹਾਡੀਆਂ ਬੱਚੀਆਂ ਨੇ ਅਤੇ ਤੁਹਾਡੇ ਪਤੀ ਤੁਹਾਡੇ ਸਿਰ ਤੇ ਨਹੀਂ ਨੇ, ਤਾਂ ਕਿਵੇਂ ਵੀ ਜਿਹੜਾ ਤੁਹਾਡੀ ਕੋਈ ਸਹਾਇਤਾ ਹੋਵੇ ਵੀ ਜਿਸ ਦੇ ਨਾਲ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚੀਆਂ ਦੇ ਕੋਈ ਕੀ ਮੰਗ, ਕੀ ਦਾਨੀ ਸੱਜਣਾ ਕੋਲ ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ, ਕੀ ਅਪੀਲ ਕਰਨੀ ਚਾਹੁੰਦੇ ਜੀ?
ਭਾਜੀ, ਮੈਂ ਤੇ ਇਹੀ ਕਹਿਣਾ ਚਾਹੁੰਦੀ ਕਿ ਸਾਨੂੰ ਕੋਈ ਪੈਸੇ ਦੀ ਹੈਲਪ ਮਿਲ ਜੇ, ਕੋਈ ਰਾਸ਼ਨ ਪਾਣੀ ਦੀ, ਕਿ ਚੱਲ ਗਾਂਹ ਬੇਟੀਆਂ ਦਾ ਜਿਹੜਾ ਫਿਊਚਰ ਥੋੜ੍ਹਾ ਵਧੀਆ ਹੋ ਜੇ।
ਹਾਂਜੀ।
ਕਿ ਜਿਵੇਂ ਮੈਂ ਇਹਨਾਂ ਨੂੰ ਪੜ੍ਹਾ ਸਕਾਂ, ਕਿ ਮਤਲਬ ਇਹ ਨਾ ਵਿਚਾਰੀਆਂ ਘਰਾਂ ਦੇ ਕੰਮ ਕਰ ਸਕਣ।
ਅੱਛਾ ਜੀ।
ਕਿ ਮੈਂ ਥੋੜ੍ਹਾ ਇਹਨਾਂ ਲਈ ਕੁਝ ਕਰ ਦੇਵਾਂ।
ਅੱਛਾ ਜੀ। ਮਤਲਬ ਤੁਸੀਂ ਘਰਾਂ ਦਾ ਕੰਮ ਕਰਕੇ ਬੱਚੀਆਂ ਨੂੰ ਪੜ੍ਹਾ ਰਹੇ ਹੋ ਕਿ ਮੇਰੀਆਂ ਬੱਚੀਆਂ ਜਿਹੜੀਆਂ ਨੇ ਉਹ ਅੱਗੇ ਕਿਸੇ ਘਰਾਂ ਦੇ ਵਿੱਚ ਕੰਮ ਕਰਨ ਲਈ ਮਜਬੂਰ ਨਾ ਹੋਣ।
ਹਾਂਜੀ।
ਅੱਛਾ ਜੀ। ਤਾਂ ਬੇਟਾ, ਤੁਹਾਡਾ ਕੀ ਨਾਮ ਹੈ?
ਅਭਿਜੋਤ ਕੌਰ।
ਕੀ?
ਅਭਿਜੋਤ ਕੌਰ।
ਅਭਿਜੋਤ ਕੌਰ। ਤਾਂ ਸਕੂਲ ਜਾਂਦੇ ਹੋ ਤੁਸੀਂ? ਹਾਂਜੀ। ਵੱਡੇ ਹੋ ਕੇ ਕੀ ਬਣਨਾ ਹੈ?
ਮੈਂ ਡਾਕਟਰ ਬਣਨਾ ਵੱਡੇ।
ਹਾਂਜੀ, ਡਾਕਟਰ ਬਣਨਾ ਹੈ ਵੱਡੇ ਹੋ ਕੇ? ਹਾਂਜੀ।
ਅੱਛਾ, ਤਾਂ ਮੰਮਾ ਜਾਂਦੇ ਨੇ ਘਰਾਂ ਦਾ ਜਦੋਂ ਕੰਮ ਕਰਨ, ਤੁਸੀਂ ਨਾਲ ਜਾਂਦੇ ਹੋ? ਹਾਂਜੀ। ਕਿੰਨੇ ਕਿੰਨੇ ਵਜੇ ਤੱਕ ਸਾਰਾ ਦਿਨ ਮੰਮਾ ਦੇ ਨਾਲ ਹੀ ਰਹਿੰਦੇ ਸਕੂਲੋਂ ਆ ਕੇ? ਹਾਂਜੀ।
ਨਹੀਂ, ਜਦੋਂ ਸਾਨੂੰ ਛੁੱਟੀਆਂ ਹੁੰਦੀਆਂ ਉਦੋਂ ਹੀ ਆਪਾਂ ਮੰਮਾ ਦੇ ਨਾਲ ਜਾਂਦੇ ਆ।
ਅੱਛਾ, ਜਦੋਂ ਛੁੱਟੀਆਂ ਹੁੰਦੀਆਂ ਨੇ। ਅੱਛਾ, ਕਿਆ ਬਾਤ। ਤੇ ਵੱਡੇ ਹੋ ਕੇ ਕੀ ਡਾਕਟਰ ਬਣਨਾ? ਅੱਛਾ, ਕਿਆ ਬਾਤ।
82 888 00 802।
ਹਾਂਜੀ। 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 ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਪਰਿਵਾਰ ਨੇ ਆਪਣਾ ਨੰਬਰ ਵੀ ਜਿਹੜਾ ਹੈ ਉਹ ਬੋਲ ਕੇ ਦੱਸਿਆ ਹੈ। ਤਾਂ ਤੁਸੀਂ ਦੋਸਤੋ ਇਸ ਪਰਿਵਾਰ ਦੀ ਮਦਦ ਜਿਹੜੀ ਹੈ ਜ਼ਰੂਰ ਕਰਿਓ ਜੀ।